ਮੈਂ ਹਾਂ ਗੁਰਵਿੰਦਰ ਸਿੰਘ ਕਾਹਲਵਾਂ, ਤੁਸੀਂ ਵੇਖ ਰਹੇ ਹੋ Sarbat da Bhala Kahalwan TV. ਜ਼ਿਲ੍ਹਾ ਤਰਨਤਾਰਨ, ਹਲਕਾ ਪੱਟੀ ਦੇ ਪਿੰਡ ਅੱਜ ਤੋਂ ਛੇ ਮਹੀਨੇ ਪਹਿਲਾਂ ਨ'ਸ਼ੇ ਨੇ ਉਜਾੜਿਆ ਘਰ। ਨਿੱਕੇ ਨਿੱਕੇ ਬੱਚੇ ਨੇ ਮਾਸੂਮ, ਜਿਨ੍ਹਾਂ ਦਾ ਜਿਨ੍ਹਾਂ ਦੀ ਪਰਵਰਿਸ਼ ਦੀ ਗੱਲ ਕੀਤੀ ਜਾਵੇ ਤਾਂ ਛੋਟੇ ਛੋਟੇ ਮਾਸੂਮ ਬੱਚੇ ਨੇ ਜਿਨ੍ਹਾਂ ਦੀ ਪਰਵਰਿਸ਼ ਕਰ ਰਹੇ ਨੇ ਦਾਦਾ ਦਾਦੀ। ਇਹ ਕਿਸੇ ਪਰਿਵਾਰ ਦੇ ਨਾਲ ਤੁਹਾਨੂੰ ਮਿਲਾਉਣੇ ਆ, ਪਰਿਵਾਰ ਨਾਲ ਕਰਾਂਗੇ ਗੱਲਬਾਤ, ਪਰਿਵਾਰ ਦਾ ਕਿਵੇਂ ਹੋ ਰਿਹਾ ਗੁਜ਼ਾਰਾ। ਹਾਂਜੀ, ਕੀ ਨਾਂ ਤੁਹਾਡਾ?
ਪ੍ਰੇਮ ਸਿੰਘ ਜੀ।
ਕਿਹੜਾ ਪਿੰਡ ਆ?
ਪਿੰਡ ਰੂੜੀਵਾਲਾ ਜੀ।
ਕੀ ਗੱਲਬਾਤ ਹੋਈ ਪਰਿਵਾਰ ਚ?
ਆਪਣਾ ਬੱਚਾ ਪੂਰਾ ਹੋ ਗਿਆ ਜੀ ਨਸ਼ਾ ਖਾਣ ਦੇ ਕਾਰਨ।
ਕੀ ਨਾਂ ਉਹਨਾਂ ਦਾ?
ਉਹਦਾ ਨਾਮ ਗੁਰਪ੍ਰੀਤ ਸਿੰਘ ਜੀ।
ਕਿੰਨੀ ਉਮਰ ਆ?
ਉਮਰ ਉਹਦੀ ਹੋਊ ਤੀਹ ਕੁ ਸਾਲ ਦੀ ਜੀ।
ਬੱਚਾ ਤੁਹਾਡਾ ਗੁਜ਼ਰ ਗਿਆ, ਘਰ ਦੇ ਵਿੱਚ ਕਮਾਉਣ ਵਾਲਾ ਕੌਣ ਕੌਣ ਆ?
ਹਾਂਜੀ। ਕਮਾਈ ਵਾਲੇ ਅਸੀਂ ਦੋਵੇਂ ਜੀ ਆ ਜੀ, ਬੁੱਢੇ ਬਜ਼ੁਰਗ ਬੰਦੇ ਆ ਤੇ ਬੱਚੇ ਸਾਡੇ ਅਹ, ਨਿੱਕੇ, ਪੋਤੀ ਪੋਤਾ ਨਿੱਕੇ, ਅਸੀਂ ਕਮਾਈ ਕਰਨ ਵਾਲੇ ਆ। ਮੀਂਹ ਕੇ ਪੈਣ ਕਾਰਨ ਸਾਡੇ ਜਿਹੜੇ ਕੋਠੇ ਆ ਉਹ ਬਾਲੇ ਟੁੱਟ ਗਏ ਆ ਤੇ ਮਿੱਟੀ ਮਿੱਟੀ ਪਾਈ ਆ, ਉਹਦੇ ਕਾਰਨ ਜ਼ਿਆਦਾ ਵਜਨ ਦੇ ਨਾਲ ਬਾਲੇ ਟੁੱਟ ਕੇ ਤੇ ਸਾਡੇ ਤੋਂ ਨਹੀਂ ਗੁੰਜਾਇਸ਼।
ਤੁਹਾਡੇ ਪੋਤਾ ਪੋਤੀ ਤੁਹਾਡੇ ਕੋਲ, ਨੂੰਹ ਤੁਹਾਡੇ ਕਿੱਥੇ ਆ?
ਨੂੰਹ ਸਾਡੀ ਜੀ ਛੱਡ ਕੇ ਬੱਚਿਆਂ ਨੂੰ ਚਲ ਗਈ ਸੀ ਜੀ।
ਉਹ ਵੀ ਛੱਡ ਕੇ ਚਲੇ ਗਈ ਆ?
ਹਾਂਜੀ।
ਜਿਹੜੇ ਬੱਚਾ ਸਾਂਭ ਸੰਭਾਲਿਆ ਫਿਰ ਉਹ ਤੁਸੀਂ ਕਰ ਰਹੇ ਹੋ?
ਉਹ ਦਾਦੀ ਦਾਦਾ ਹੀ ਘਰ ਆ ਜੀ।
ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਇਸ ਤਰ੍ਹਾਂ ਹੀ ਦਿਹਾੜੀ ਦਾ ਪਿਆ, ਕੋਈ ਲੈ ਗਿਆ, ਕੋਈ ਨਾ ਖੜਿਆ ਕਿਤੇ ਲੈ ਗਏ, ਕੋਈ ਲੈ ਗਏ, ਜਿਹੜਾ ਮਾੜਾ ਮੋਟਾ ਆਪਦਾ ਗੁਜ਼ਾਰਾ ਕਰਦੇ ਆ ਜੀ। ਕੋਈ ਬੁੱਢੇ ਬੰਦੇ ਨੂੰ ਕੋਈ ਖੜਦਾ, ਕੋਈ ਖੜਦਾ ਹੀ ਨਹੀਂ ਗਾ ਜੀ। ਜੇ ਖੜਦਾ ਤੇ ਕਿਤੇ ਦਿਹਾੜੀ ਡੰਗ ਤੇ ਉਹ ਸੌ ਪੰਜਾਹ ਜਿਹੜਾ ਮਿਲਦਾ ਉਹ ਕੋਈ ਦਿੰਦਾ ਦਿੰਦਾ ਹੀ ਨਹੀਂ ਕੋਈ ਬੁੱਢਾ ਬੰਦਾ ਵੇਖ ਕੇ। ਆਪਦਾ ਮਸਾਂ ਹੀ ਟਾਈਮ ਪਾਸ ਕਰਦੇ ਆ ਜੀ।
ਤੇ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਆ ਜੀ, ਸਾਡੇ ਇਹਨਾਂ ਪੋਤੀ ਪੋਤੇ ਦੀ ਪੈਨਸ਼ਨ ਲੱਗ ਜੇ। ਸਾਡੇ ਦੋਵਾਂ ਜੀਆਂ ਦੀ ਅਜੇ ਤੱਕ ਪੈਨਸ਼ਨ ਨਹੀਂ ਲੱਗੀ ਜੀ।
ਤੁਹਾਡੇ ਪੋਤੇ ਪੋਤੀ ਪੈਨਸ਼ਨ ਲੱਗੀ ਨਹੀਂ ਅਜੇ ਤੱਕ?
ਨਹੀਂ ਜੀ, ਅਜੇ ਤੱਕ ਲੱਗੀ ਨਹੀਂ ਜੀ।
ਤੁਹਾਡੀ?
ਸਾਡੀ ਦੋਵਾਂ ਜੀਆਂ ਦੀ ਵੀ ਨਹੀਂ ਲੱਗੀ ਜੀ।
ਪੈਨਸ਼ਨ ਲੱਗੀ ਨਹੀਂ ਆ?
ਨਾ ਜੀ, ਦੋਵਾਂ ਜੀਆਂ ਦੀ ਨਹੀਂ ਲੱਗੀ।
ਕੀ ਮੰਗ ਕਰਦੇ ਤੁਸੀਂ?
ਸਾਡੀ ਮੰਗ ਇਹਨਾਂ ਦੀ ਪੈਨਸ਼ਨ ਸਾਡੀ ਦੋਵਾਂ ਜੀਆਂ ਦੀ ਲੱਗ ਜੇ ਤੇ ਪੋਤੀ ਪੋਤੇ ਦੀ ਪੈਨਸ਼ਨ ਲੱਗ ਜੇ। ਕਮਰੇ ਸਾਡੇ ਪੈ ਜੇ, ਇੱਕ ਪੈ ਜੇ, ਦੋ ਪੈ ਜੇ, ਤੁਹਾਡੀ ਇੱਛਾ ਜੋ ਤੁਹਾਡੇ ਤੁਹਾਡੀ ਮਰਜ਼ੀ ਹੈ ਜੀ। ਇੱਕ ਕਮਰਾ ਹੀ ਪਾ ਦਿਓ, ਲੈਂਟਰ ਤੇ ਪਾ ਦਿਓ ਤੇ ਸਾਡਾ ਇਹਨਾਂ ਮਾੜਾ ਮੋਟਾ ਗੁਜ਼ਾਰਾ ਹੁੰਦਾ ਜਾਊਗਾ ਜੀ। ਮੇਰਾ ਪੋਤਰਾ ਬੱਚਾ ਨਿਆਣਾ ਹਾਲੀ ਨਿੱਕਾ ਵਾ।
ਆਪ ਆਪਣਾ ਫੋਨ ਨੰਬਰ ਬੋਲ ਦਿਓ ਤੁਸੀਂ।
ਇਕਿਆਸੀ ਨੌ ਅਠਤਾਲੀ ਹੈ ਜੀ ਤੇਰਾਂ ਪੰਜ ਬਵੰਜਾ।
ਇੱਕ ਵਾਰ ਫੇਰ ਬੋਲ ਦਿਓ।
ਇਕਿਆਸੀ ਨੌ ਅਠਤਾਲੀ ਤੇਰਾਂ ਪੰਜ ਬਵੰਜਾ।
ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਕੁਲਵਿੰਦਰ ਕੌਰ।
ਕਿਹੜਾ ਪਿੰਡ ਆ?
ਰੂੜੀ ਵਾਲਾ।
ਕੀ ਗੱਲਬਾਤ ਹੋਈ ਆ?
ਗੱਲਬਾਤ ਪੁੱਤ ਮੇਰੇ ਕਾਕਾ ਪੂਰਾ ਹੋ ਗਿਆ। ਨਸ਼ੇ ਖਾ ਖਾ ਕੇ ਮੇਰੇ ਕਾਕਾ ਪੂਰਾ ਹੋ ਗਿਆ। ਆਹ ਨਿੱਕੇ ਨਿੱਕੇ ਬੱਚੇ ਆ, ਉਹੀ ਆਪਣੇ ਪਾਲਣ ਦਾ ਦਾਦੀ ਦਾਦਾ।
ਕਿੰਨੀ ਉਮਰ ਸੀ?
ਤੀਹ ਕੁ ਸਾਲ ਪੁੱਤ ਹੈਗੀ।
ਕੀ ਨਾਂ ਸੀ ਉਹਨਾਂ ਦਾ?
ਗੁਰਪ੍ਰੀਤ ਸਿੰਘ।
ਤੁਹਾਡੀ ਬਹੂ ਨਜ਼ਰ ਨਹੀਂ ਆ ਰਹੀ, ਨੂੰਹ ਨਜ਼ਰ ਨਹੀਂ ਆ ਰਹੀ।
ਨਵਾਂ ਪੁੱਤ ਚਲੀ ਗਈ ਸਾਡੀ ਛੱਡ ਕੇ। ਹੁਣ ਇਹੀ ਬੱਚੇ ਇਹਨਾਂ ਨੂੰ ਪਾਲਣ ਡਏ ਆ ਬੁੱਢੇ ਬਾਰੇ।
ਨੂੰਹ ਵੀ ਚਲੇ ਗਈ ਛੱਡ ਕੇ?
ਹਾਂਜੀ, ਬਾਂਹ ਸਾਡੀ ਟੁੱਟੀ ਆ ਪੁੱਤ, ਮੇਰੇ ਕੋਲ ਕੰਮ ਨਹੀਂ ਹੁੰਦਾ।
ਜਿਹੜੀ ਕਿ ਬੁਢਾਪਾ ਪੈਨਸ਼ਨ ਤੁਹਾਡੀ ਜਾਂ ਬੱਚਿਆਂ ਦੀ ਪੈਨਸ਼ਨ ਜਿਹੜੀ ਆ ਲੱਗੀ ਹੋਈ ਆ?
ਨਾ ਨਾ ਸਾਡੀ ਪੈਨਸ਼ਨ ਲੱਗੀ, ਨਾ ਮੇਰੇ ਪੋਤਰੇ ਪੋਤਰੇ ਦੀ ਲੱਗੀ ਆ।
ਪੈਨਸ਼ਨ ਲੱਗੀ ਨਹੀਂ?
ਨਹੀਂ।
ਕਿੰਨਾ ਚਿਰ ਹੋ ਗਿਆ ਉਹਨੂੰ ਗੁਜ਼ਰੇ ਨੂੰ?
ਗੁਜ਼ਰਨ ਨੂੰ ਚੱਲੇ ਛੇ ਕੁ ਮਹੀਨੇ।
ਛੇ ਮਹੀਨੇ।
ਹਾਂਜੀ।
ਕੀ ਪਰੇਸ਼ਾਨੀ ਆ ਰਹੀ ਹੈ ਤੁਹਾਨੂੰ?
ਪਰੇਸ਼ਾਨੀ ਇਹੋ ਹੀ ਵੀ ਸਾਡੇ ਕਮਰੇ ਦੇ ਬਾਲੇ ਬੂਲੇ ਟੁੱਟੇ ਆ। ਸਾਡਾ ਇੱਕ ਕਮਰਾ ਹੀ ਲੈਂਟਰ ਤੇ, ਹੱਥ ਜੋੜ ਕੇ ਮੇਰੀ ਤੇ ਬੇਨਤੀ ਹੈ ਵੀ ਇੱਕ ਕਮਰਾ ਹੀ ਸਾਡਾ ਲੈਂਟਰ ਤੇ ਪਾ ਦੇਣ ਮੇਰੇ ਪੋਤਰੇ ਦਾ, ਮੈਂ ਲਿਖ ਕੇ ਉੱਥੇ ਸਿਰ ਲਗਾਵਾ ਕਰਕੇ ਤੇ ਬਹਿ ਜਾ। ਇਹੋ ਹੀ ਮੇਰੀ ਪਰੇਸ਼ਾਨੀ। ਹੋਰ ਕੰਮ ਧੰਦਾ ਕੋਈ ਕੀ ਜੀ ਕਰੇ, ਕੋਈ ਦਿਹਾੜੀ ਵੱਡੇ ਬੰਦੇ ਨੂੰ ਲੈ ਜਾਂਦਾ, ਕੋਈ ਨਹੀਂ ਖੜਦਾ। ਆਪਦੀ ਮਸਾਂ ਹੀ ਅਸੀਂ ਰੋਟੀ ਦਾ ਹੀ ਗੁਜ਼ਾਰਾ ਪੁੱਤ ਕਰਨ ਡਏ ਆ।
ਤੁਸੀਂ ਆਪਣਾ ਫੋਨ ਨੰਬਰ ਬੋਲ ਦਿਓ, ਜੇ ਕੋਈ ਦਾਨੀ ਸੱਜਣ ਭੈਣ ਭਰਾ ਕੋਈ ਅਧਿਕ੍ਰਿਤ ਕਮਾਈ ਦਸ ਪੰਜ ਦੇਣਾ ਚਾਹੁੰਦਾ ਹੋਵੇ ਤਾਂ ਤੁਹਾਡੇ ਨਾਲ ਰਾਬਤਾ ਕਰ ਸਕੇ।
ਹਾਂਜੀ। ਹਾਂਜੀ, ਇਕਿਆਸੀ ਨੌ ਅੜਤਾਲੀ ਤੇਰਾਂ ਪੰਜ ਬਵੰਜਾ।
ਇੱਕ ਵਾਰ ਫੇਰ ਬੋਲ ਦਿਓ ਜੀ।
ਇਕਿਆਸੀ ਨੌ ਅੜਤਾਲੀ ਤੇਰਾਂ ਪੰਜ ਬਵੰਜਾ। ਬਾਂਹ ਮੇਰੀ ਟੁੱਟੀ ਹੋਈ ਹੈ ਤੇ ਪਤਾ ਨਿੱਕੀ ਜਿਹੀ ਉਮਰੇ ਵਿਚਾਰੀ ਨੂੰ ਕੁੜੀ ਨੂੰ ਰੋਟੀਆਂ ਸਾਨੂੰ ਮਾੜੀਆਂ ਚੰਗੀਆਂ ਲਾਹ ਕੇ ਦੇ ਦਿੰਦੀ ਆ, ਮੇਰੇ ਕੋਲ ਰੋਟੀ ਨਹੀਂ ਲੱਥਦੀ। ਮਰ ਜਾਂਗੀ ਜਿਹੋ ਜਿਹੀ ਵਿਚਾਰੀ ਨਿਆਣੀ ਲਾਹ ਦਿੰਦੀ, ਮੈਂ ਅੱਗ ਲਾ ਦਿੰਦੀ ਇੱਕ ਬਾਂਹ ਨਾਲ, ਇੱਕ ਨਾਲ ਵਿਚਾਰੀ ਰੋਟੀਆਂ ਲਾ, ਦੋ ਨਾਲ ਲਾਹ ਦਿੰਦੀ ਆ। ਨਿਆਣੀ ਜੀ ਹੌਲੀ ਜਿਹੀ ਹੈਗੀ, ਹਲੇ ਲਾਹੁਣ ਜੋਗੀ ਨੀ ਗੀ ਤੇ ਪਰ ਮਾਰੀ ਦੀਆਂ ਸਾਨੂੰ ਲਾਹ ਕੇ ਵਿਚਾਰੀ ਦੇ ਦਿੰਦੀ, ਕੱਚੀਆਂ ਪੱਕੀਆਂ ਜਿਹੋ ਜਿਹੀਆਂ ਦਿੰਦੀ ਉਹੋ ਜਿਹੀਆਂ ਖਾ ਲੈਂਦੇ ਆ।
ਕਿੰਨਾ ਚਿਰ ਹੋ ਤੁਹਾਡੇ ਬਾਂਹ ਟੁੱਟੀ ਨੂੰ?
ਬਾਂਹ ਨੂੰ ਚੱਲੇ ਦੋ ਮਹੀਨੇ।
ਤੇ ਜਿਹੜਾ ਘਰ ਦਾ ਜਿਹੜਾ ਰਸੋਈ ਦਾ ਕੰਮ ਹੈ, ਸਾਰਾ ਗੁੜੀਆ ਕਰਦੀ ਹੈ?
ਹਾਂ, ਇਹੋ ਭਾਜੀ ਨੇ ਨਿੱਕੀ ਜਿਹੀ ਗੁੱਡੀ ਇਹੋ ਵਿਚਾਰੀ ਕਰਦੀ ਆ, ਇਹੋ ਕਰਕੇ ਸਾਡੇ ਲੀੜੇ ਕੱਪੜੇ ਮਾੜੇ ਚੰਗੇ ਜਿਹੋ ਜਿਹੇ ਨਿਖਰਦੇ ਨਿਖਾਰ ਦਿੰਦੀ, ਪਾ ਲੈਂਦੇ ਮਾੜੇ ਚੰਗੇ।
ਕੀ ਨਾ ਪਤਾ?
ਮਨਕੀਰਤ ਕੌਰ।
ਪਾਪਾ ਕਿੱਥੇ ਆ?
ਉਹਨਾਂ ਦੀ ਡੈਥ ਹੋ ਗਈ।
ਕਿੰਨਾ ਚਿਰ ਹੋ ਗਿਆ?
ਛੇ ਮਹੀਨੇ।
ਸਕੂਲੇ ਜਾਂਦੇ ਹੋ?
ਹਾਂਜੀ।
ਮੰਮਾ ਕਿੱਥੇ ਆ?
ਮੰਮਾ ਛੱਡ ਕੇ ਚਲੇ ਗਏ।
ਕਦੇ ਮਿਲਣ ਨਹੀਂ ਆਏ? ਤੁਸੀਂ ਗਏ ਕਦੇ ਮਿਲਣ ਵਾਸਤੇ?
ਨਹੀਂ।
ਕਦੇ ਫੋਨ ਕੀਤਾ ਉਹਨਾਂ ਤੁਹਾਨੂੰ?
ਨਹੀਂ।
ਕਦੇ ਮਿਲਣ ਵੀ ਨਹੀਂ ਆਏ ਤੁਹਾਨੂੰ?
ਨਹੀਂ।
ਉੱਚੀ ਉੱਚੀ ਬੋਲੀ ਜਾਂਦਾ।
ਸਕੂਲ ਜਾਂਦੇ ਤੁਸੀਂ?
ਹਾਂਜੀ।
ਕਿਹੜੀ ਕਲਾਸ 'ਚ?
ਚੌਥੀ ਚ।
ਘਰ ਦਾ ਗੁਜ਼ਾਰਾ ਕਿਵੇਂ ਚੱਲਦਾ, ਕੌਣ ਪਾਲਦਾ ਤੁਹਾਨੂੰ?
ਦਾਦੀ ਦਾਦੂ।
ਕੀ ਮੰਗ ਕਰਦੇ ਹੋ? ਪੈਨਸ਼ਨ ਲੱਗੀ ਤੁਹਾਡੀ?
ਨਹੀਂ।
ਪੈਨਸ਼ਨ ਨਹੀਂ ਲੱਗੀ? ਕੀ ਮੰਗ ਕਰਦੇ ਪੁੱਤ?
ਸਾਡਾ ਲੈਂਟਰ ਪਾ ਦਿਓ ਬਸ ਇੱਕ ਕਮਰਾ।
ਪੁੱਤਰ, ਕੀ ਨਾਂ ਤੁਹਾਡਾ?
ਅਭਿਜੋਤ ਸਿੰਘ।
ਕਿਹੜਾ ਪਿੰਡ ਆ?
ਰੂੜੀ ਵਾਲਾ।
ਪਾਪਾ ਕਿੱਥੇ ਆ?
ਪਾਪਾ ਗੁਜ਼ਰ ਗਏ ਸੀ।
ਕੀ ਗੱਲ ਭਾਰੀ ਉਹਨਾਂ ਨਾਲ?
ਉਹ ਨਸ਼ਾ ਕਰਦੇ ਤਾਂ।
ਕਿੰਨਾ ਚਿਰ ਹੋ ਗਿਆ ਗੁਜ਼ਰੇ ਨੂੰ?
ਛੇ ਕੁ ਮਹੀਨੇ।
ਮੰਮਾ ਕਿੱਥੇ ਆ?
ਮੰਮਾ ਛੱਡ ਕੇ ਚਲੇ ਗਏ।
ਕਿਹੜੀ ਗੱਲੋਂ? ਕਦੇ ਮਿਲਣ ਵੀ ਨਹੀਂ ਆਏ?
ਹਾਂਜੀ ਅੰਕਲ ਜੀ ਨੂੰ।
ਕਦੇ ਮਿਲਣ ਵੀ ਨਹੀਂ ਆਏ?
ਨਹੀਂ।
ਤੁਸੀਂ ਗਏ ਕਦੀ?
ਨਹੀਂ।
ਕਦੇ ਫੋਨ ਕੀਤਾ ਤੁਹਾਡੇ ਨਾਲ ਉਹਨਾਂ ਨੇ?
ਨਹੀਂ।
ਸਕੂਲ ਜਾਂਦੇ ਹੋ?
ਹਾਂਜੀ।
ਕਿਹੜੀ ਕਲਾਸ 'ਚ?
ਪੰਜਵੀਂ ਚ।
ਤੇ ਫਿਰ ਤੁਹਾਨੂੰ ਕੌਣ ਪਾਲਦਾ ਘਰ ਦੇ?
ਦਾਦਾ ਦਾਦੀ।
ਕੀ ਕੰਮ ਕਰਦੇ ਆ ਇਹ?
ਇਹ ਦਿਹਾੜੀ ਤੇ ਦਿਹਾੜੀਦਾਰ ਦੇ ਬੰਦੇ ਆ।
ਕੀ ਮੰਗ ਕਰਦੇ ਸਰਕਾਰ ਕੋਲੋਂ?
ਸਾਡੀਆਂ ਪੈਨਸਲਾਂ ਲੱਗ ਜਾਣ।
ਪੈਨਸ਼ਨ ਲੱਗੀਆਂ ਨਹੀਂ?
ਨੋ।
ਦਾਦੇ ਦਾਦੀ ਪੈਨਸ਼ਨ ਲੱਗੀ?
ਨਹੀਂ।
ਤੁਹਾਡੀ ਵੀ ਨੀ ਲੱਗੀ?
ਨਹੀਂ।
ਕੀ ਮੰਗ ਕਰਦੇ ਪੁੱਤ?
ਸਾਡਾ ਆਹ ਕੰਧਾਂ ਪਾਟੀਆਂ ਲਾ ਬੈਂ ਬਾਲੇ ਟੁੱਟੇ, ਸਾਨੂੰ ਇੱਕੋ ਕ- ਲੈਂਟਰ ਤੇ ਕਮਰਾ ਪਾ ਦੇ ਭਾਵੇਂ।
ਹਾਂਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਹੈ?
ਆਕਾਸ਼ਦੀਪ ਸਿੰਘ ਨਾਂ ਜੀ ਮੇਰਾ, ਰੂੜੀ ਵਾਲਾ ਪਿੰਡ ਹੈ।
ਕੀ ਗੱਲਬਾਤ ਹੋਈ ਪਰਿਵਾਰ 'ਚ?
ਗੱਲਬਾਤ ਵੀਰ ਜੀ, ਇਹ ਮੁੰਡਾ ਮਤਲਬ ਡੈਡੀ ਦਾ ਨਸ਼ੇ ਕਰਦਾ ਸੀ, ਮੁੰਡੇ ਦਾ, ਬੱਚੇ ਦਾ, ਉਹ ਨਸ਼ੇ ਦੀ ਓਵਰਡੋਜ਼ ਨਾਲ ਉਹਦੀ ਡੈਥ ਹੋ ਗਈ ਛੇ ਪੰਜ ਛੇ ਮਹੀਨੇ ਪਹਿਲਾਂ।
ਕੀ ਨਾਂ ਸੀ ਉਹਨਾਂ ਦਾ?
ਗੁਰਭੇਜ ਸਿੰਘ ਨਾਂ ਸੀ ਉਹਨਾਂ ਦਾ ਜੀ।
ਉਮਰ?
ਉਮਰ ਹੋ ਗਈ ਕੋਈ ਪੈਂਤੀ ਚਾਲੀ, ਇੰਨੀ ਕੁ ਉਮਰ ਸੀ। ਹਾਂਜੀ।
ਕਿੰਨਾ ਚਿਰ ਹੋ ਗਿਆ ਗੁਜ਼ਰੇ ਨੂੰ?
ਉਹ ਪੰਜ ਛੇ ਮਹੀਨੇ ਗਏ ਲਗਾਤਾਰ।
ਇਹਨਾਂ ਦੀ ਮਾਂ ਵੀ ਨਜ਼ਰ ਨਹੀਂ ਆ ਰਹੀ।
ਇਹਨਾਂ ਦੀ ਮਾਂ ਵੀ ਛੱਡ ਕੇ ਚਲ ਗਈ ਹੈ ਜੀ ਜਦੋਂ।
ਤੇ ਘਰ ਦਾ ਜਿਹੜਾ ਗੁਜ਼ਾਰਾ ਕਿਵੇਂ ਚੱਲਦਾ?
ਘਰ ਦਾ ਗੁਜ਼ਾਰਾ ਇਹਨਾਂ ਦਾ ਜੀ, ਇਹਦਾ ਦਾਦੀ ਦਾਦਾ ਬਜ਼ੁਰਗ ਬੰਦੇ ਵਿਚਾਰੇ ਮਾੜਾ ਮੋਟਾ ਕਰਦੇ, ਜਿੰਨਾ ਕੁ ਸੌ ਪੰਜਾਹ ਕਰਦੇ ਆ, ਤੇ ਫਿਰ ਤੁਹਾਨੂੰ ਪਤਾ ਗੁਜ਼ਾਰਾ ਤੇ ਰੋਟੀ ਤੇ ਖਾਣੀ।
ਇਹ ਪੈਨਸ਼ਨ ਲੱਗੀ ਘਰ ਦੇ ਵਿੱਚ ਇਹਨਾਂ ਦੀ?
ਨਹੀਂ, ਪੈਨਸ਼ਨ ਇਹਨਾਂ ਦੀ ਕਿਸੇ ਦੀ ਵੀ ਨਹੀਂ ਲੱਗੀ ਵੀਰ ਜੀ, ਨਾ ਬ- ਦਾਦੀ ਦਾਦੀ ਦੀ ਤੇ ਨਾ ਬੱਚਿਆਂ ਦੀ ਗਾੜੀ, ਕਿਸੇ ਦੀ ਪੈਨਸ਼ਨ ਨਹੀਂ ਲੱਗੀ।
ਪੈਨਸ਼ਨ ਲੱਗਣ ਦਾ ਕੀ ਕਾਰਨ, ਕਿਵੇਂ ਵੇਖਦੇ ਹੋ?
ਪੈਨਸ਼ਨ ਲੱਗਣੀ ਚਾਹੀਦੀ ਹੈ ਜੀ, ਇਹਦੇ ਮੋਹਤਬਾਰੀਆਂ ਜਿਹੜੀਆਂ ਗਾੜੀ ਉਹ ਨਹੀਂ ਲੱਗਣ ਦਿੰਦੀਆਂ। ਫਿਰ ਕਹਿ ਦਿੰਦੇ ਉਮਰ ਘੱਟ ਆ, ਕਦੀ ਕੋਈ ਕਹਿ ਦਿੰਦੇ ਆ, ਬੜੇ ਗੇੜੇ ਮਰਾਉਂਦੇ ਆ।
ਨਹੀਂ, ਜਿਹੜੇ ਬੱਚੇ ਨੇ ਜਿੰਦਾ ਬਾਪ ਗੁਜ਼ਰ ਗਿਆ, ਇਹਨਾਂ ਦੀ ਉਮਰ ਦੇ ਨਾਲ ਕੋਈ ਲੈਣ ਦੇਣ ਹੀ ਨਹੀਂ ਆ।
ਹਾਂਜੀ, ਇਹਨਾਂ ਨਾਲ ਤਾਂ ਲੈਣ ਦੇਣ ਨਹੀਂ, ਇਹਨਾਂ ਦੀ ਲੱਗਣੀ ਚਾਹੀਦੀ ਉਮਰ, ਇਹਨਾਂ ਦੀ ਪੈਨਸ਼ਨ ਲੱਗਣੀ ਚਾਹੀਦੀ ਹੈ। ਤੇ ਨਾ ਜੀ, ਬੱਚਿਆਂ ਦੀ ਨਹੀਂ ਲੱਗੀ।
ਬੱਚਿਆਂ ਤੋਂ ਵੀ ਨਹੀਂ ਲੱਗੀ? ਤੁਸੀਂ ਕੀ ਮੰਗ ਕਰਦੇ ਹੋ?
ਮੰਗ ਕੀ ਕਰਨੀ ਹੈ ਵੀਰ ਜੀ, ਇਹਨਾਂ ਦਾ ਤੁਸੀਂ ਵੇਖਿਆ ਹੀ ਆ, ਕੋਠੇ ਮਰਲੇ ਵਿਚਾਰਿਆਂ ਦੇ ਦਰਾੜਾਂ ਪਈਆਂ ਵਾ, ਲਗਾਤਾਰ ਬਾਰਿਸ਼ ਹੋਣਾ, ਚਲੋ ਇਹਨਾਂ ਨੇ ਬਾਅਦ ਚ ਆਪਦਾ ਤਰਪਾਲ ਤਰਪੂਲ ਮਿੱਟੀ ਮੁੱਟੀ ਪਾ ਕੇ ਵਿਚਾਰਿਆਂ ਗੁਜ਼ਾਰਾ ਕੀਤਾ। ਉਹ ਬਾਲੇ ਟੁੱਟ ਗਏ ਦੋ, ਇਹ ਇਹਨਾਂ ਦੇ ਮੌਤ ਦਾ ਘਰ ਹੀ ਆ, ਸੁੱਤੇ ਅੰਦਰ ਅੱਜ ਵੀ ਮਰੇ, ਕੱਲ੍ਹ ਵੀ ਮਰੇ। ਇਹਨਾਂ ਦੇ ਕੋਈ ਦਾਨੀ ਸੱਜਣ ਵੀਰ ਹੈਲਪ ਕਰਨ, ਇੱਕ ਅੱਧਾ ਕੋਠਾ ਇਹਨਾਂ ਦਾ ਲੈਂਟਰ ਤੇ ਪਏ, ਚੱਲ ਸਿਰ ਲਗਾਵਾ ਜੇ ਵਿਚਾਰਿਆਂ ਦਾ।
ਕੀ ਨਾਂ ਤੁਹਾਡਾ, ਕਿਹੜਾ ਪਿੰਡ ਆ?
ਹਾਂਜੀ, ਮੇਰਾ ਨਾਮ ਭਾਜੀ ਬਲਵਿੰਦਰ ਕੌਰ, ਪਿੰਡ ਰੂੜੀ ਵਾਲਾ।
ਕਿਹੜਾ ਪਿੰਡ? ਕੀ ਗੱਲਬਾਤ ਹੋਈ ਪਰਿਵਾਰ ਨਾਲ?
ਗੱਲਬਾਤ ਭਾਜੀ ਇਹੀ ਹੋਈ ਕਿ ਮੁੰਡੇ ਨੂੰ ਛੇ ਮਹੀਨੇ ਹੋ ਗਏ, ਇਹਨਾਂ ਦੀ ਡੈਥ ਹੋ ਗਈ। ਨਸ਼ੇ ਨੁਸ਼ੇ ਕਰਦਾ ਸੀ, ਨਸ਼ਿਆਂ ਦੇ ਨਾਲ ਹੀ ਡੈਥ ਹੋ ਗਈ ਹੈ।
ਕੀ ਨਾਂ ਉਹਨਾਂ ਦਾ?
ਉਹਨਾਂ ਦਾ ਨਾਂ ਗੁਰਭੇਜ ਸਿੰਘ ਸੀ।
ਉਮਰ?
ਉਮਰ ਉਹਨਾਂ ਦੀ ਤੀਹ ਪੈਂਤੀ ਸਾਲ ਸੀ।
ਇਹਨਾਂ ਦੀ ਮੰਮੀ ਵੀ ਨਜ਼ਰ ਨਹੀਂ ਆ ਰਹੀ।
ਇਹਨਾਂ ਦੀ ਮੰਮੀ ਵੀ ਛੱਡ ਕੇ ਚਲ ਗਈ ਬੱਚਿਆਂ ਨੂੰ।
ਮਾਂ ਵੀ ਛੱਡ ਕੇ ਜਾ ਚੁੱਕੀ?
ਹਾਂਜੀ, ਮਾਂ ਵੀ ਜਾ ਚੁੱਕੀ ਛੱਡ ਕੇ।
ਇਹਨਾਂ ਦੀ ਪਰਵਰਿਸ਼ ਕੌਣ ਕਰ ਰਿਹਾ ਕਰਦਾ?
ਇਹਨਾਂ ਦੀ ਪਰਵਰਿਸ਼ ਬਸ ਦਾਦੀ ਦਾਦਾ, ਉਹ ਵਿਚਾਰੇ ਮਾੜਾ ਚੰਗਾ ਦਿਹਾੜੀ ਧੱਪਾ ਕਰਦੇ ਸੀ, ਉਹ ਤੇ ਉਹਦੇ ਨਾਲ ਹੀ ਉਹਨਾਂ ਦੀ ਹੋਣ ਡਿਆ ਜੂਨ ਗੁਜ਼ਾਰਾ ਵਿਚਾਰੇ ਕਰਦੇ ਆ।
ਪੈਨਸ਼ਨ ਲੱਗੀ ਘਰ ਦੇ ਵਿੱਚ?
ਪੈਨਸ਼ਨ ਕੋਈ ਨਹੀਂ ਲੱਗੀ ਇਹਨਾਂ ਦੀ, ਨਾ ਦਾਦੀ ਦਾਦੇ ਦੀ ਲੱਗੀ, ਨਾ ਬੱਚਿਆਂ ਦੀ ਲੱਗੀ।
ਪੈਨਸ਼ਨ ਲੱਗਣ ਦਾ ਨਾ ਕਾਰਨ ਕੀ ਕਾਰਨ ਹੈ?
ਕਾਰਨ ਕੁਛ ਹੋਇਆ ਹੀ ਨਹੀਂ, ਕਿਸੇ ਨੇ ਕਿਹਾ ਹੀ ਨਹੀਂ ਵੀ ਪੈਨਸ਼ਨ ਲਾਓ ਚਾਹੇ ਨਾ ਲਾਓ, ਕਿਸ ਤਰ੍ਹਾਂ ਕਿੱਦਾਂ ਲੱਗਣੀ ਆ, ਕਿੱਥੇ ਜਾਓ, ਕਿਹੜਾ ਫਾਰਮ ਭਰੋ, ਕੋਈ ਦੱਸੇ ਤੇ ਤਾਂ ਹੀ ਉਹ ਕਰਨ।
ਬੱਚੇ ਸਕੂਲ ਜਾਂਦੇ ਆ?
ਹਾਂਜੀ, ਸਕੂਲ ਜਾਂਦੇ ਆ।
ਕੀ ਮੰਗ ਕਰਦੇ ਤੁਸੀਂ?
ਬੱਚਿਆਂ ਦੀ ਇਹਨਾਂ ਦੀ ਇਹੋ ਮੰਗ ਆ ਵੀ ਬੱਚਿਆਂ ਦੀ ਪੈਨਸ਼ਨ ਲੱਗੇ, ਇਹਦੇ ਦਾਦੀ ਦਾਦੇ ਦੀ ਪੈਨਸ਼ਨ ਲੱਗ ਜੇ। ਇਹਨਾਂ ਦੇ ਆ ਜਿਹੜੇ ਕੋਠਿਆਂ ਦੇ ਬਾਲੇ ਟੁੱਟੇ ਹੋਏ ਆ, ਉਹ ਵਿਚਾਰਿਆਂ ਦਾ ਚੱਲ ਮਾੜਾ ਚੰਗਾ ਇੱਕ ਕਮਰਾ ਲੈਂਟਰ ਤੇ ਪੈ ਜੇ। ਹੋਰ ਕੀ ਮੰਗ ਸਾਡੀ, ਇਹੀ ਮੰਗ ਆ।
ਕੀ ਨਾਂ ਤੁਹਾਡਾ ਜੀ?
ਪਰਮਜੀਤ।
ਕਿਹੜਾ ਪਿੰਡ ਹੈ?
ਰੂੜੀ ਵਾਲਾ।
ਕੀ ਗੱਲਬਾਤ ਹੋਈ ਪਰਿਵਾਰ 'ਚ?
ਗੱਲਬਾਤ ਕੀ ਹੋਣੀ, ਵਿਚਾਰੇ ਨੂੰ ਇਸ ਤਰ੍ਹਾਂ ਹੀ ਹੋ ਗਿਆ ਕਿ ਨਸ਼ੇ ਪੱਤਿਆਂ ਨਾਲ ਹੀ।
ਨਸ਼ੇ ਦੇ ਨਾਲ ਮੌਤ ਹੋਈ ਆ?
ਹਾਂਜੀ।
ਕਿੰਨੀ ਕੁ ਉਮਰ ਸੀ?
ਪੈਂਤੀ ਕੁ ਸਾਲ ਹੀ।
ਕੀ ਨਾਂ ਸੀ?
ਗੁਰਪ੍ਰੀਤ ਸਿੰਘ।
ਤੇ ਬੱਚਿਆਂ ਦੀ ਮਾਂ ਵੀ ਨਜ਼ਰ ਨਹੀਂ ਕਿਤੇ ਆਉਂਦੀ?
ਬੱਚਿਆਂ ਦੀ ਮਾਂ ਬੱਚੇ ਛੱਡ ਕੇ ਚਲੀ ਗਈ।
ਬਾਪ ਵੀ ਨਹੀਂ ਰਿਹਾ ਤੇ ਮਾਂ ਵੀ ਚਲੇ ਗਈ ਛੱਡ ਕੇ?
ਹਾਂ।
ਤੇ ਜਿਹੜੀ ਇਹਨਾਂ ਦੀ ਪਰਵਰਿਸ਼ ਆ, ਫਿਰ ਕੌਣ ਕਰ ਰਿਹਾ?
ਦਾਦੀ ਦਾਦਾ ਕਰਦੇ।
ਦਾਦਾ ਦਾਦੀ ਸਾਂਭ ਸੰਭਾਲ ਕਰ ਰਿਹਾ?
ਹਾਂਜੀ, ਮਾੜੀ ਚੰਗੀ।
ਪੈਨਸ਼ਨ ਲੱਗੀ ਇਹਨਾਂ ਦੀ?
ਨਾ।
ਬੱਚਿਆਂ ਦੀ?
ਕਿਸੇ ਨੇ ਨਹੀਂ, ਸਰਪੰਚ ਮੈਂਬਰ ਨੇ ਹੈਲਪ ਕੀਤੀ।
ਕੋਈ ਪੈਨਸ਼ਨ ਨਹੀਂ ਲੱਗੀ ਕਿਸੇ ਦੀ?
ਨਾ।
ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਇਹਨਾਂ ਦਾ?
ਘਰ ਦਾ ਗੁਜ਼ਾਰਾ ਇਸ ਤਰ੍ਹਾਂ ਹੀ, ਮਾੜੇ ਚੰਗੇ ਦਿਹਾੜੀ ਦੱਪੇ ਜਾਂਦੇ ਆ।
ਇੱਕ ਬਜ਼ੁਰਗ ਤੇ ਹੈਗੇ ਨਾ, ਰੋਜ਼ ਕਿਹੜਾ ਕੰਮ ਮਿਲਦਾ, ਕਿਹੜਾ ਨਹੀਂ ਕੰਮ ਮਿਲਦਾ?
ਹਾਂਜੀ। ਨਾ, ਕਦੇ ਕਤਾਈ ਮਿਲ ਜਾਂਦਾ, ਕਦੇ ਕਤਾਈ ਨਹੀਂ ਮਿਲਦਾ।
ਬੱਚੇ ਪੜ੍ਹਦੇ ਵੀ ਆ?
ਹਾਂਜੀ, ਪੜ੍ਹਦੇ ਸਰਕਾਰੀ ਸਕੂਲੇ।
ਸਰਕਾਰੀ ਸਕੂਲ ਜਾਂਦੇ?
ਹਾਂਜੀ।
ਕੀ ਮੰਗ ਕਰਦੇ ਹੋ?
ਇਹਨਾਂ ਦਾ ਕੋਠਾ ਪੈਣਾ ਚਾਹੀਦਾ ਇੱਕ ਭਾਜੀ, ਬਾਲੇ ਟੁੱਟੇ ਆ ਤੇ ਚੋਂਦੇ ਬੜੇ ਕੋਠੇ ਇਹਨਾਂ ਦੇ।